ਪਿੰਡ ਕਮਾਮ ਵਿਖੇ ਸੱਤਵੇਂ ਕ੍ਰਿਕਟ ਟੂਰਨਾਮੈਂਟ ਦੀ ਸ਼ੁਰੂਆਤ ਹੋਈ। ਇਸ ਮੌਕੇ ਗ੍ਰਾਮ ਪੰਚਾਇਤ ਅਤੇ ਖਾਲਸਾ ਸਪੋਰਟਸ ਕਲੱਬ ਵੱਲੋਂ ਸਾਂਝੇ ਤੌਰ ਤੇ ਸਰਪੰਚ ਕੁਲਵਿੰਦਰ ਕੌਰ ਵੱਲੋਂ ਰੀਬਨ ਕੱਟ ਕੇ ਅਤੇ ਪ੍ਰਸ਼ਾਦ ਵੰਡ ਕੇ ਮੈਚਾਂ ਦੀ ਸ਼ੁਰੂਆਤ ਕਰਵਾਈ। ਇਸ ਮੌਕੇ ਪਹਿਲਾ ਮੈਚ ਮੱਲਾ ਬੇਦੀਆਂ ਤੇ ਬੰਗਾ ਦੀ ਟੀਮ ਵਿਚਕਾਰ ਸ਼ੁਰੂ ਹੋਇਆ। ਇਸ ਮੌਕੇ ਸਰਪੰਚ ਕੁਲਵਿੰਦਰ ਕੌਰ ਵੱਲੋਂ ਖਾਲਸਾ ਸਪੋਰਟਸ ਕਲੱਬ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਇਸ ਤਰ੍ਹਾਂ ਦੇ ਉਪਰਾਲਿਆਂ ਦੇ ਨਾਲ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਣਾ ਮਿਲਦੀ ਹੈ ਅਤੇ ਇਸ ਮੌਕੇ ਉਹਨਾਂ ਦੱਸਿਆ ਕਿ ਬੇਸ਼ੱਕ ਪਿੰਡ ਕਮਾਮ ਵਿੱਚ ਨੌਜਵਾਨਾਂ ਨੂੰ ਖੇਡਣ ਲਈ ਭਾਵੇਂ ਗਰਾਊਂਡ ਨਹੀਂ ਹੈ, ਪਰ ਫਿਰ ਵੀ ਨੌਜਵਾਨ ਖੇਡਾਂ ਪ੍ਰਤੀ ਜਾਗਰੂਕ ਹਨ। ਜਿੱਥੇ ਮੈਚ ਹੋ ਰਹੇ ਹਨ, ਇਹ ਤਾਂ ਸਕੂਲ ਦੀ ਗਰਾਊਂਡ ਹੈ ਅਤੇ ਉਹਨਾਂ ਦੱਸਿਆ ਕਿ ਇਸ ਟੂਰਨਾਮੈਂਟ ਵਿੱਚ ਪੰਜਾਂ ਟੀਮਾਂ ਹਿੱਸਾ ਲੈ ਰਹੀਆਂ ਹਨ। ਇਸ ਮੌਕੇ ਸਪੋਰਟਸ ਕਲੱਬ ਦੇ ਪ੍ਰਧਾਨ ਕੁਲਦੀਪ ਸਿੰਘ ਨੇ ਦੱਸਿਆ ਕਿ ਇਹਨਾਂ ਮੈਚਾਂ ਦੇ ਵਿੱਚ ਐਨ ਆਰ I ਵੀਰਾਂ ਵਿੱਚੋਂ ਸੁਖੀ New Zealand, Mukhtiar Singh Italy, Avtar Amandeep Sidhu U K, Harvinder Singh Canada, Jasdeep Singh Bhatti U S A ਅਤੇ ਦਿਲਬਾਗ ਅੰਗੜ ਯੂ ਐਸ ਏ ਦਾ ਬਹੁਤ ਖਾਸ ਧੰਨਵਾਦ ਹੈ। ਇਸ ਮੌਕੇ ਗ੍ਰਾਮ ਪੰਚਾਇਤ ਚੋਂ ਪੰਚ ਦਿਲਬਾਗ ਰਾਮ, ਪੰਚ ਕੁਸ਼ਵੰਤ ਹੀਰ, ਪੰਚ ਸ਼ੰਮੀ, ਪੰਚ ਜਸਵਿੰਦਰ ਕੌਰ, ਪੰਚ ਨਿਰਮਲ ਕੌਰ, ਪੰਚ ਕਿਰਨ ਦੱਤਾ ਤੋਂ ਇਲਾਵਾ ਸਰਪੰਚ ਕੁਲਵਿੰਦਰ ਕੌਰ ਦੇ ਪਤੀ ਲਖਵੀਰ ਸਿੰਘ, ਲੰਬੜਦਾਰ ਬਲਵੀਰ ਸਿੰਘ, ਸਾਬਕਾ ਪੰਚ ਬਲਵਿੰਦਰ ਰਾਮ, ਲੰਬੜਦਾਰ ਰਾਣਾ ਸਾਹਿਬ ਸਿੰਘ, ਸੰਤੋਖ ਰਾਮ ਅਤੇ ਨੌਜਵਾਨ ਖਿਡਾਰੀਆਂ ਵਿੱਚੋਂ ਮੰਗਾ, ਰਵੀ, ਕਾਲੀ, ਦਾਰਾ, ਮਨੀਸ਼, ਹਰਸ਼, ਹਰਮਨ, ਸ਼ਮੀਰ, ਮੋਹਿਤ, ਰਫੀ, ਰਾਜਵੀਰ ਆਦਿ ਮੌਕੇ ਤੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਚੈਨਲ Eagle Eyes twenty four। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹਾਂਜੀ ਲੰਬੜਦਾਰ ਜੀ, ਅੱਜ ਤੁਹਾਡੇ ਪਿੰਡ ਕਮਾਮ ਦੇ ਵਿੱਚ ਟੂਰਨਾਮੈਂਟ ਦਾ ਪ੍ਰਬੰਧ ਕੀਤਾ ਗਿਆ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਸਾਡਾ ਪਿੰਡ ਕਮਾਮ, ਉਹਦੇ ਵਿੱਚ ਜਿਹੜੇ ਨੌਜਵਾਨਾਂ ਵੱਲੋਂ ਖਾਲਸਾ ਸਪੋਰਟਸ ਕਲੱਬ ਬਣਾਈ ਗਈ ਆ, ਉਹ ਹਰੇਕ ਸਾਲ ਆਪਣੇ ਕ੍ਰਿਕਟ ਦਾ ਟੂਰਨਾਮੈਂਟ ਇੱਥੇ ਕਰਾਉਂਦੇ ਆ। ਆਲੇ ਦੁਆਲੇ ਦੇ ਪੂਰੇ ਇਲਾਕੇ ਵਿੱਚੋਂ ਟੀਮਾਂ ਇੱਥੇ ਪਹੁੰਚਦੀਆਂ ਮੁਕਾਬਲੇ ਲਈ। ਬਹੁਤ ਸੋਹਣਾ ਇੰਤਜ਼ਾਮ ਕੀਤਾ ਹੈ ਪ੍ਰਬੰਧਕਾਂ ਨੇ, ਮੁੰਡਿਆਂ ਨੇ। ਅਸੀਂ ਹਰ ਇੱਕ ਤਰ੍ਹਾਂ ਨਾਲ ਪੂਰੀਆਂ ਟੀਮਾਂ ਨੂੰ ਸਹਿਯੋਗ ਦੇਣ ਲਈ ਤਿਆਰ ਹਾਂ। ਪੂਰੀ ਪੰਚਾਇਤ ਕਮੇਟੀ ਦੇ ਨਾਲ, ਸਪੋਰਟਸ ਕਲੱਬ ਦੇ ਨਾਲ ਆ। ਜਿਸ ਤਰ੍ਹਾਂ ਵੀ ਕਹਿਣਗੇ, ਉਸ ਤਰ੍ਹਾਂ ਦਾ ਇੰਤਜ਼ਾਮ ਕਰਨ ਨੂੰ ਅਸੀਂ ਹਰ ਤਰ੍ਹਾਂ ਦੇ ਸਹਿਯੋਗ ਦੇਵਾਂਗੇ।
ਆਪਣੇ ਵੱਲੋਂ, ਪੰਚਾਇਤ ਵੱਲੋਂ, ਪੂਰੇ ਪਿੰਡ ਵੱਲੋਂ ਮੈਂ ਸਾਰਿਆਂ ਨੂੰ, ਪਲੇਅਰਾਂ ਨੂੰ, ਉਹਨਾਂ ਦੇ ਮੈਨੇਜਮੈਂਟ ਨੂੰ ਵਧਾਈ ਦਿੰਦਾ, ਜਿਹੜਾ ਇਹ ਉਪਰਾਲਾ ਕਰਕੇ ਹਰ ਸਾਲ ਇਹ ਟੂਰਨਾਮੈਂਟ ਕਰਵਾਉਂਦੇ ਆ, ਆਪਣੇ ਪਿੰਡ ਦਾ ਨਾਮ ਆਲੇ ਦੁਆਲੇ ਏਰੀਏ ਦੇ ਵਿੱਚ ਉਜਾਗਰ ਕਰਦੇ ਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਹੁਣ ਆਓ।
ਮੈਂ ਨਿਰਮਲਾ ਦੇਵੀ, ਪਿੰਡ ਕਮਾਮ ਤੇ ਪੰਚਾਇਤ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਇਹ ਬੇਨਤੀ ਕਰਦੀ ਹਾਂ ਕਿ ਖੇਡਾਂ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਗਿਆ ਅਤੇ ਇਹਨਾਂ ਨੂੰ ਉਤਸ਼ਾਹ ਬੱਚਿਆਂ ਦਾ ਹੋਰ ਵਧੇ ਖੇਡਾਂ ਵੱਲ, ਅਤੇ ਸਰਕਾਰਾਂ ਨੂੰ ਵੀ ਅਪੀਲ ਹੈ ਵੀ ਇਹ ਵੀ ਧਿਆਨ ਦੇਣ ਬੱਚਿਆਂ ਵੱਲ, ਨਸ਼ਿਆਂ ਤੋਂ ਵਿਰੁੱਧ ਹੋਣ ਅਤੇ ਇਹ ਆਪਣਾ ਬੱਚੇ ਆਪਣਾ ਖਿਆਲ ਰੱਖਣ, ਅਤੇ ਪੰਚਾਇਤ ਮੈਂਬਰਾਂ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਸਭ ਇਹਨਾਂ ਨੂੰ ਜੋ ਚੀਜ਼ ਚਾਹੀਦੀ ਆ, ਇਹਨਾਂ ਦੀ ਸਾਰੀ ਸਹੂਲਤ ਪੂਰੀ ਕੀਤੀ ਜਾਵੇ।
ਮੈਂ ਪ੍ਰਧਾਨ ਖਾਲਸਾ ਸਪੋਰਟਸ ਕਲੱਬ ਕਮਾਮ। ਅੱਜ ਛੇ, ਸੱਤ, ਅੱਠ, ਨੌਂ, ਦਸ ਪੰਚਾਇਤ ਦੇ ਨਗਰ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਬੱਚਿਆਂ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਕਰਾਇਆ ਜਾ- ਜਾ ਰਿਹਾ ਹੈ। ਉਹਦੇ ਵਿੱਚ ਦਸ ਤਰੀਕ ਨੂੰ ਜੋ ਇਨਾਮ ਹੈ ਇਹ ਆਪਣੇ ਇੱਕੀ ਹਜ਼ਾਰ ਆਪਣੇ ਫਾਈਨਲ ਤੇ ਸ਼ਾਰਟ ਦੂਸਰਾ ਇਨਾਮ ਹੈ ਗਿਆਰਾਂ ਹਜ਼ਾਰ। ਤੇ ਉਸ
ਪ੍ਰਧਾਨ ਜੀ, ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਇਹ ਪ੍ਰਧਾਨ ਹੋ ਇਸ ਕਲੱਬ ਦੇ, ਵੀ ਇਸ ਗਰਾਊਂਡ ਨੂੰ ਕੀ ਕੀ ਲੋੜ ਹੈਗੀ ਹੈ ਸਰਕਾਰ ਵੱਲੋਂ ਜਿਹੜੀ ਮਦਦ ਕੀਤੀ ਜਾ ਸਕੇ?
ਗਰਾਊਂਡ ਨੂੰ ਸਰ, ਗਰਾਊਂਡ ਨੂੰ ਅਸੀਂ ਗੌਰਮੈਂਟ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਆਪਣੀ ਪੰਚਾਇਤ ਦੇ ਥਰੂ ਵੀ ਬੱਚਿਆਂ ਨੂੰ ਜਿਹੜੀ ਗਰਾਊਂਡ ਹੈ ਉਹ ਪੂਰੀ ਗਰਾਊਂਡ ਦਿੱਤੀ ਜਾਵੇ। ਇਹ ਜੋ ਗਰਾਊਂਡ ਹੈ ਇਹ ਸਕੂਲ ਦੀ ਗਰਾਊਂਡ ਹੈ, ਇਹਦੇ ਵਿੱਚ ਹਾਂਜੀ, ਇਹਦੇ ਵਿੱਚ ਬੱਚੇ ਬੱਚਿਆਂ ਨੂੰ ਜਗ੍ਹਾ ਘੱਟ ਹੈ, ਖੁੱਲ੍ਹੀ ਨਹੀਂ ਹੈ, ਇਹ ਬਹੁਤ ਦਾਇਰਾ ਘੱਟ ਹੈ।
ਛੋਟੇ ਬੱਚੇ ਲਈਏ ਤਾਂ।
ਗਰਾਊਂਡ ਪ੍ਰੋਪਰ ਦਿੱਤੀ ਜਾਵੇ ਨਵੀਂ। ਸਾਡੀ ਪੰਚਾਇਤ ਦੀ ਜ਼ਮੀਨ ਹੈਗੀ ਹੈ ਪਈ, ਉਹਦੇ ਵਿੱਚ ਸਾਨੂੰ ਗਰਾਊਂਡ ਔਰ ਸਟੇਡੀਅਮ ਬਣਾ ਕੇ ਦਿੱਤਾ ਜਾਵੇ ਬੱਚਿਆਂ ਨੂੰ, ਔਰ ਬਣਦੀ ਸਹੂਲਤ ਹੈ ਜਿਹੜੀ ਬੱਚਿਆਂ ਨੂੰ ਉਹ ਪ੍ਰੋਪਰ ਦਿੱਤੀ ਜਾਵੇ, ਤਾਂ ਕਿ ਜੋ ਬੱਚੇ ਨਸ਼ਿਆਂ ਤੋਂ ਰਹਿਤ ਰਹਿ ਸਕਣ ਔਰ ਆਪਣੀ ਸਿਹਤ ਦੇ ਵਿੱਚ ਕਾਮਯਾਬ ਹੋ ਸਕਣ, ਵਧੀਆ ਆਪਣੇ ਇਹਨਾਂ ਦੇ ਮਾਪੇ, ਇਹਨਾਂ ਦੇ ਬਜ਼ੁਰਗ ਇਹਨਾਂ ਦੀ ਖੁਸ਼ਹਾਲੀ ਦੇਖ ਸਕਣ। ਮੇਰੀ ਇਹੀ ਬੇਨਤੀ ਹੈ ਸਰਕਾਰ ਨੂੰ।